ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਸਟਿਚਿੰਗ ਕੀਤੇ ਹੋਏ ਸੂਟ ਨੇ। ਤੇ ਬਾਕੀ ਤੁਸੀਂ ਜੇ ਵਿਦਆਊਟ ਸਟਿਚਿੰਗ ਸੂਟ ਲੈਣੇ ਨੇ ਜੀ ਤਾਂ ਤੁਸੀਂ ਉਹ ਵੀ ਆਪਾਂ ਤੋਂ ਆਰਡਰ ਕਰ ਸਕਦੇ ਹੋ। ਜੇ ਵਰਕ ਵਾਲੇ ਸੂਟ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਹੁਣ ਮੇਰੀਆਂ ਭੈਣਾਂ ਜਲਦੀ ਜਲਦੀ ਆਰਡਰ ਹੈ ਜਿਹੜਾ ਆਪਣਾ ਬੁੱਕ ਕਰ ਸਕਦੇ ਹੋ। ਚਲੋ ਜੀ, ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਤੁਸੀਂ ਉਹਨੂੰ ਫੋਲੋ ਕਰੋ। ਤੇ ਆਪਣਾ ਦੂਸਰਾ ਚੈਨਲ ਹੈਗਾ ਜੀ ਆਰਕੇ ਬੁਟੀਕ, ਉਹਦੇ ਉੱਪਰ ਹਜੇ ਵੀਡੀਓ ਨਹੀਂ ਪੈ ਰਹੀ। ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਹੈ ਕਿ ਹੁਣ ਜਿਹੜਾ ਹੈਗਾ ਆਪਣੇ ਹਰ ਇੱਕ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਦਾ ਜਿਹੜਾ ਮਾਹੌਲ ਹੈ ਚੱਲ ਰਿਹਾ, ਉਹਦੇ ਕਰਕੇ ਆਪਾਂ ਬਿਜ਼ੀ ਹਾਂ। ਤੇ ਇਸ ਕਰਕੇ ਆਪਾਂ ਤੁਹਾਨੂੰ ਵਰਕ ਵਾਲੇ ਸੂਟ ਨੇ ਜਿਹੜੇ ਮੇਰੀਆਂ ਭੈਣਾਂ ਰੈਡੀ ਕਰਵਾ ਸਕਦੇ ਨੇ। ਹਜੇ ਮੈਂ ਇਸੇ ਚੈਨਲ ਦੀ ਵੀਡੀਓ ਪਾ ਰਹੀ ਹਾਂ, ਇੱਕ ਵੀਡੀਓ ਵੀ ਮਸਾਂ ਪੈਂਦੀ ਹੈ, ਕਈ ਵਾਰ ਉਹ ਵੀ ਮਿਸ ਹੋ ਜਾਂਦੀ ਹੈ, ਹਨਾ। ਫਿਰ ਇਕੱਲਾ ਬੰਦਾ ਹੁੰਦਾ, ਘਰ ਦੇ ਕੰਮ ਵੀ ਕਰਨੇ ਹੁੰਦੇ ਨੇ, ਆਪਾਂ ਨੇ ਬਾਹਰ ਅੰਦਰ ਵੀ ਜਾਣਾ ਤੇ ਉਹ ਵੀ ਆਪਣਾ ਸ਼ਰੀਕਾ ਭਾਈਚਾਰਾ ਜੀ, ਉੱਥੇ ਵੀ ਆਪਾਂ ਨੂੰ ਖੜਨਾ ਪੈਂਦਾ ਹੈ ਨਾ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸਾਰਿਆਂ ਤੋਂ ਪਹਿਲਾਂ ਸੂਟ ਦਿਖਾਉਂਦੇ ਹਾਂ ਆਪਾਂ ਤੁਹਾਨੂੰ ਪਰਪਲ ਕਲਰ ਦਾ। ਇਹ ਹੈਗਾ ਜੀ ਕਰੇਪ ਦੇ ਉੱਪਰ, ਇਸ ਤਰ੍ਹਾਂ ਇਹਦੇ ਉੱਪਰ ਨਾ ਹਾਈਲਾਈਟ ਕੀਤਾ ਹੋਇਆ ਸਾਰਾ ਗੋਲਡਨ ਜਰੀ ਦੇ ਨਾਲ। ਦੇਖੋ ਜੀ, ਇਹ ਹੈਗਾ ਜੀ ਮੈਚਿੰਗ ਸੂਟ। ਇਹਦੇ ਆਪਾਂ ਇਸ ਤਰ੍ਹਾਂ ਇਹਨੂੰ ਨਾ ਥੋੜ੍ਹਾ ਜਿਹਾ ਜ਼ਿਆਦਾ ਇਹਦੇ ਉੱਤੇ ਆਪਾਂ ਨੇ ਡਿਜ਼ਾਈਨ ਵਗੈਰਾ ਨਹੀਂ ਬਣਾਇਆ, ਕਿਉਂ ਇਹ ਸਾਰੇ ਸੂਟ ਦੇ ਉੱਪਰ ਨਾ ਗੋਲਡਨ ਦਾ ਹੈਗਾ ਜਿਹੜਾ ਵਰਕ ਹੋਇਆ ਹੋਇਆ, ਫਿਰ ਬਾਹਲਾ ਉਹ ਹੋ ਜਾਂਦਾ, ਓਵਰ ਜਿਹਾ ਹੋ ਜਾਂਦਾ ਸੂਟ। ਇਸ ਤਰ੍ਹਾਂ ਗਲੇ ਨੂੰ ਆਪਾਂ ਨੇ ਦਿੱਤੀ ਹੋਈ ਹੈ ਜੀ ਪਾਈਪਿੰਗ, ਤੇ ਬਾਂਹ ਦੇ ਵਿੱਚ ਇਸ ਤਰ੍ਹਾਂ ਸਾਰੇ ਪਾਈਪਿੰਗ ਲਾਈ ਹੈ ਗੋਲਡਨ। ਇਹਦੇ ਨਾਲ ਪਲੇਨ ਕਰੇਪ ਦਾ ਸੂਟ ਰਹੂਗਾ ਜੀ ਇਹ। ਇਹਦੀ ਕਰੇਪ ਦਾ ਹੀ ਹੈਗੀ ਹੈ ਜੀ, ਪਿਓਰ ਕਰੇਪ ਦੀ ਸਲਵਾਰ ਰਹੂਗੀ ਜੀ। ਇਹਦੇ ਨਾਲ ਆਪਾਂ ਨੇ ਦੁਪੱਟਾ ਰੱਖਿਆ ਜੀ, ਦੇਖੋ ਇਸ ਤਰ੍ਹਾਂ ਸ਼ਾਈਨਿੰਗ ਵਾਲਾ, ਕਿ ਇਹਦੇ ਹੈ ਨਾ ਜਦੋਂ ਇਹਦੇ ਉੱਪਰ ਸਾਰੇ ਦੇ ਉੱਪਰ ਆਰੀ ਦੇ ਇਹਦੇ ਜਰੀ ਦਾ ਵਰਕ ਹੋਇਆ ਹੋਇਆ ਜੀ, ਤਾਂ ਇਹਦੇ ਵਿੱਚ ਸ਼ਾਈਨਿੰਗ ਹੈ। ਇਸ ਕਰਕੇ ਆਪਾਂ ਨੇ ਜਿਹੜਾ ਦੁਪੱਟਾ ਰੱਖਿਆ, ਇਹ ਵੀ ਸ਼ਾਈਨਿੰਗ ਵਾਲਾ ਦੁਪੱਟਾ ਮਿਲੂਗਾ। ਬਿਲਕੁਲ ਨਿਊ ਦੁਪੱਟਾ ਆਇਆ ਜੀ ਇਹ, ਨਿਊ ਫੈਬਰਿਕ, ਬਿਲਕੁਲ ਵੀ ਇਹ ਸਿਰ ਤੋਂ ਨਹੀਂ ਉਤਰਦਾ। ਦੇਖੋ ਜੀ, ਇਸ ਤਰ੍ਹਾਂ ਇਹਦੇ ਵਿੱਚ ਨਾ ਹਲਕੀ ਹਲਕੀ ਡਬਲ ਸ਼ੇਡ ਜਿਹੀ ਪੈਂਦੀ ਹੈਗੀ, ਜਦੋਂ ਆਪਾਂ ਲਾਈਟ ਦਾ ਚਾਨਣ ਪੈਂਦਾ ਨਾ, ਕਈ ਵਾਰ ਕਿਤੇ ਫਿੱਕਾ ਕਿਤੇ ਗੂੜ੍ਹਾ ਦਿਖ ਰਿਹਾ। ਇਸ ਤਰ੍ਹਾਂ ਡਬਲ ਸ਼ੇਡ ਵਾਲਾ ਦੁਪੱਟਾ ਜਿਹੜਾ ਆਪਾਂ ਨੇ ਇਹ ਰੈਡੀ ਕੀਤਾ ਸੂਟ ਦੇ ਨਾਲ ਦਾ। ਇਸ ਤਰ੍ਹਾਂ ਆਪਾਂ ਇਹਨੂੰ ਫਿਨਿਸ਼ਿੰਗ ਕੀਤੀ ਹੈ ਜੀ। 2.5 ਮੀਟਰ ਦਾ ਵਧੀਆ ਖੁੱਲ੍ਹਾ ਡੁੱਲਾ ਗੋਲਡਨ ਦੁਪੱਟਾ ਆਪਾਂ ਨੇ ਗੋਲਡਨ ਲੇਸ ਲਾ ਕੇ ਦੁਪੱਟੇ ਨੂੰ ਜਿਹੜੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਦੇਖੋ, ਬਹੁਤ ਪਿਆਰਾ ਗਾ ਇਹ, ਬਿਲਕੁਲ ਵੀ ਸਿਰ ਤੋਂ ਨਹੀਂ ਉਤਰਦਾ ਦੁਪੱਟਾ, ਲਾਈਟ weight ਹੈ, ਕੋਈ ਇਹਦੇ ਵਿੱਚ ਆਪਾਂ ਨੂੰ ਇਹ ਨਹੀਂ ਹੈਗਾ ਵੀ ਆਪਾਂ ਨੂੰ ਕੋਈ ਦਿੱਕਤ ਆਊਗੀ। ਦੇਖੋ ਜੀ, ਜੇ ਤੁਸੀਂ ਇਹ ਸੂਟ ਰੈਡੀ ਕਰਵਾਓਗੇ ਜੀ, ਇਹ ਸੂਟ ਤੁਹਾਨੂੰ ਪਊਗਾ ਜੀ ਵਿਦ ਦੁਪੱਟਾ 4000 ਦੇ ਵਿੱਚ। ਵੈਸੇ ਤਾਂ ਇਹਨੂੰ ਕਾਫੀ ਟਾਈਮ ਹੋ ਗਿਆ ਜੀ, ਹੋ ਸਕਦਾ ਵੀ ਇਹ ਸੂਟ ਨਾ ਮਿਲੇ, ਕਰੇਪ ਦੇ ਵਿੱਚ ਹੋਰ ਤੁਹਾਨੂੰ ਸੂਟ ਕਲਰ ਡਿਜ਼ਾਈਨ ਮਿਲ ਜਾਣਗੇ ਜੀ। ਚਲੋ ਜੀ, ਇਸ ਤੋਂ ਬਾਅਦ ਦੂਸਰਾ ਸੂਟ ਆ ਗਿਆ ਆਪਣਾ, ਇਹ ਵੀ ਪਿਓਰ ਕਰੇਪ ਦੇ ਵਿੱਚ ਬਣਿਆ ਹੋਇਆ ਜੀ, ਰਸਟ ਕਲਰ ਦਾ। ਇਸ ਤਰ੍ਹਾਂ ਦੇਖੋ, ਮਹਿਰੂਨ ਤੇ ਰਸਟ ਦਾ ਇਹਦਾ ਕੰਬੀਨੇਸ਼ਨ ਹੈ, ਪ੍ਰਿੰਟ ਬਣਿਆ ਹੋਇਆ ਜੀ। ਇਹਦੇ ਨਾਲ ਆਪਾਂ ਗਲੇ ਦੇ ਉੱਪਰ ਇਸ ਤਰ੍ਹਾਂ ਪਾਈਪਿੰਗ ਲਗਾਈ ਹੋਈ ਹੈ, ਲੇਸ ਲਗਾਈ ਹੋਈ ਹੈ ਔਰੇਂਜ ਕਲਰ ਦੀ। ਇਹਦੇ ਵਿੱਚ ਹਲਕਾ ਔਰੇਂਜ ਸ਼ੇਡ ਹੈ ਜਿਹੜਾ ਉਹ ਦਿਖ ਰਿਹਾ, ਤੇ ਇਹਦੇ ਚਾਕਾਂ ਤੇ ਇਸ ਤਰ੍ਹਾਂ ਦੀ ਆਪਾਂ ਨੇ ਲੇਸ ਕੱਢੀ ਹੋਈ ਹੈ ਜੀ। ਇਹਦੇ ਨਾਲ ਵੀ ਤੁਹਾਨੂੰ ਕਰੇਪ ਦੀ ਮਿਲੂਗੀ ਜੀ ਸਲਵਾਰ ਰਸਟ ਕਲਰ ਦੀ। ਇਹਦੇ ਵਿੱਚ ਤੁਹਾਨੂੰ ਹੋ ਸਕਦਾ ਵੀ ਇੱਕ ਬਲੂ ਕਲਰ ਤੇ ਰਸਟ ਮਿਲ ਜਾਣ, ਇਹ ਤੁਸੀਂ ਮੇਰੇ ਤੋਂ ਕਨਫਰਮ ਕਰ ਲਿਓ, ਇਹ ਤੁਹਾਨੂੰ ਸੂਟ ਮਿਲ ਜਾਣਗੇ ਜੀ। ਇਹਦੇ ਨਾਲ ਆਪਾਂ ਨੇ ਰਸਟ ਕਲਰ ਦੀ ਸਿੰਗਲ ਕਲਰ ਦੀ ਚਨੂਨ ਦਾ ਰੱਖਿਆ ਜੀ ਦੁਪੱਟਾ। ਆਪਾਂ ਨੇ ਸੂਟ ਦੇ ਨਾਲ ਦੀ ਇਹਨੂੰ ਦਿੱਤੀ ਹੈ ਫਿਨਿਸ਼ਿੰਗ। ਜਿਹੜੀ ਵੀ ਲੇਸ ਆਪਾਂ ਨੇ ਸੂਟ ਤੇ ਲਾਈ ਹੈ ਜੀ, ਉਹੀ ਦੁਪੱਟੇ ਤੇ ਫਿਨਿਸ਼ਿੰਗ ਕੀਤੀ ਹੋਈ ਹੈ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ, ਵਿਦਆਊਟ ਸਟਿਚਿੰਗ ਪ੍ਰਾਈਸ ਦੱਸ ਰਹੇ ਹਾਂ ਜੀ ਅਸੀਂ, ਇਹਦਾ ਪ੍ਰਾਈਸ ਰਹੂਗਾ ਜੀ 3500 ਰੁਪਏ। ਚਨੂਨ ਦੇ ਦੁਪੱਟੇ ਨਾਲ ਇਹ ਵਧੀਆ ਤੁਹਾਨੂੰ ਪਿਓਰ ਕਰੇਪ ਦਾ ਜਿਹੜਾ ਸੂਟ ਮਿਲੂਗਾ ਜੀ। ਇਸ ਤੋਂ ਬਾਅਦ ਆ ਗਿਆ ਜੀ ਬਰਬਰੀ ਦਾ ਪਰਪਲ ਕਲਰ। ਦੇਖੋ, ਬਰਬਰੀ ਦੇ ਕਲਰ ਆਪਣੇ ਕੋਲ ਕਾਫੀ ਨੇ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਆਪਾਂ ਨੇ ਇਸ ਤਰ੍ਹਾਂ ਡਿਜ਼ਾਈਨ ਵਾਲਾ ਗਲਾ ਬਣਾਇਆ ਜੀ, ਤੇ ਇਹਦੇ ਵੀ ਚਾਕਾਂ ਤੇ ਤੁਹਾਨੂੰ ਇਸ ਤਰ੍ਹਾਂ ਦੀ ਲੇਸ ਮਿਲੂਗੀ ਜੀ। ਤੇ ਇਹਦੇ ਨਾਲ ਪਿੰਕ ਕਲਰ ਦਾ ਹੈਗਾ ਜੀ ਇਹ। ਵੈਸੇ ਇਹਦੇ ਨਾਲ ਪਰਪਲ ਕਲਰ ਦੀ ਸਲਵਾਰ ਲੱਗਣੀ ਤੇ ਆਪਾਂ ਨੇ ਕਸਟਮਰ ਦੀ ਚੋਇਸ ਤੇ ਵੀ ਪਿੰਕ ਕਲਰ ਲਗਾ ਦਿਓ ਸਾਨੂੰ। ਇਹਦੇ ਨਾਲ ਆਪਾਂ ਨੇ ਪਿੰਕ ਕਲਰ ਦੀ ਲਾਈ ਹੈ ਜੀ ਸਲਵਾਰ ਕਰੇਪ ਦੀ। ਜੇ ਤੁਸੀਂ ਕਾਟਨ ਸਿਲਕ ਦੀ ਸਲਵਾਰ ਰੱਖੋਗੇ ਜੀ ਤਾਂ ਤੁਹਾਨੂੰ 200 ਰੁਪਏ ਸੂਟ ਸਸਤਾ ਪੈ ਜਾਊਗਾ। ਜੇ ਤੁਸੀਂ ਇਹਦੇ ਨਾਲ ਕਰੇਪ ਦੀ ਸਲਵਾਰ ਲਗਾਓਗੇ ਤਾਂ ਤੁਹਾਨੂੰ 200 ਰੁਪਏ ਸੂਟ ਆ ਜਿਹੜਾ ਮਹਿੰਗਾ ਪੈ ਜਾਊਗਾ। ਇਹਦੇ ਨਾਲ ਆਪਾਂ ਨੇ ਸੌਫਟ ਵਾਲੀ ਬਰਬਰੀ ਦਾ ਰੱਖਿਆ ਜੀ ਦੁਪੱਟਾ। ਦੇਖੋ, ਜਿਹੜੀ ਹਾਰਡ ਵਾਲੀ ਬਰਬਰੀ ਹੈ ਨਾ, ਥੋੜਾ ਜਿਹਾ ਉਹ ਸਲਿੱਪਰੀ ਹੁੰਦਾ, ਦੁਪੱਟਾ ਸਿਰ ਤੇ ਘੱਟ ਖੜਦਾ। ਜਿਹੜਾ ਸੌਫਟ ਵਾਲੀ ਬਰਬਰੀ ਹੈ, ਇਹ ਬਿਲਕੁਲ ਲਾਈਟ weight ਹੋਊਗਾ, ਨਾ ਇਹ ਸਿਰ ਤੋਂ ਹੱਲੇ। ਦੇਖੋ, ਇਸ ਤਰ੍ਹਾਂ ਦੀ ਆਪਾਂ ਸਾਰੇ ਸੂਟਾਂ ਨੂੰ ਜਿਹੜੀ ਵੀ ਆਪਾਂ ਨੇ ਲੇਸ ਲਾਈ ਹੈ ਜੀ ਫਿਨਿਸ਼ਿੰਗ ਸੂਟ ਤੇ, ਉਹੀ ਆਪਾਂ ਦੁਪੱਟੇ ਤੇ ਲਾਈ ਹੈ। ਲੇਸ ਮਿਲੂਗੀ ਜੀ ਤੁਹਾਨੂੰ ਗੁੰਮ। ਦੇਖੋ ਜੀ, ਇਹ ਨਹੀਂ ਹੈਗਾ ਵੀ ਆਪਾਂ ਉੱਪਰ ਧਰ ਕੇ ਦੇਵਾਂਗੇ, ਪੂਰੀ ਵਧੀਆ ਫਿਨਿਸ਼ਿੰਗ ਮਿਲੂਗੀ। 2.5 ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਮਿਲੂਗਾ ਜੀ। ਚਲੋ ਜੀ, ਉਸ ਤੋਂ ਬਾਅਦ ਅਗਲਾ ਸੂਟ ਵੀ ਤੁਹਾਨੂੰ ਬਰਬਰੀ ਦੇ ਵਿੱਚ ਮਿਲੂਗਾ। ਇਹਦਾ ਕਲਰ ਹੈਗਾ ਜੀ ਗ੍ਰੀਨ ਤੇ ਇਸ ਤਰ੍ਹਾਂ ਬਰਾਊਨ ਦਾ ਕੰਬੀਨੇਸ਼ਨ ਹੈ। ਦੇਖੋ ਜੀ, ਇਹਦਾ ਆਪਾਂ ਨੇ ਵੀ ਸ਼ੇਪ ਦਾ ਗਲਾ ਦਿੱਤਾ ਜੀ। ਇਸ ਤਰ੍ਹਾਂ ਇਹਦੇ ਵੀ ਆਪਾਂ ਨੇ ਕੋਟਨ ਦੀ ਜਿਹੜੀ ਲੇਸ ਆ ਗੁੰਮ ਕਰਕੇ ਬਾਹਰ ਕੱਢੀ ਹੈ। ਚਾਕਾਂ ਤੇ ਇਸ ਤਰ੍ਹਾਂ ਲੇਸ ਲਗਾਈ ਹੋਈ ਹੈ ਜੀ। ਇਹਦੇ ਨਾਲ ਤੁਹਾਨੂੰ ਕਾਟਨ ਸਿਲਕ ਦੀ ਸਲਵਾਰ ਮਿਲੂਗੀ ਜੀ। ਦੇਖੋ ਜੀ, ਇਹਦੇ ਨਾਲ ਵੀ ਆਪਾਂ ਨੇ ਸੌਫਟ ਵਾਲੀ ਬਰਬਰੀ ਦਾ ਰੱਖਿਆ ਜੀ ਦੁਪੱਟਾ। ਇਹ ਬਰਬਰੀ ਦੇ ਸੂਟ ਨੇ, ਇਹਦੇ ਨਾਲ ਆਪਾਂ ਨੂੰ ਬਰਬਰੀ ਦਾ ਹੀ ਦੁਪੱਟਾ ਲੱਗੂਗਾ। ਇਹਦੇ ਵੀ ਫਿਨਿਸ਼ਿੰਗ ਹੈ ਜਿਹੜੀ ਇਸ ਤਰ੍ਹਾਂ ਹੀ ਕੀਤੀ ਹੋਈ ਹੈ, ਗੁੰਮ ਲੇਸ ਕੱਢੀ ਹੋਈ ਹੈ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲਓ ਤੇ ਮੈਸੇਜ ਕਰੋ। ਇਹਨਾਂ ਦਾ ਪ੍ਰਾਈਸ ਦਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਜੀ ਬਰਬਰੀ ਵਾਲੇ ਸੂਟਾਂ ਦਾ। ਜੇ ਤੁਹਾਨੂੰ ਦੱਸਤਾ ਵੀ ਜੇ ਤੁਸੀਂ ਕਰੇਪ ਦੀ ਸਲਵਾਰ ਨਾਲ ਲਓਗੇ ਜੀ ਤਾਂ 200 ਰੁਪਏ ਮਹਿੰਗਾ ਪੈ ਜਾਊਗਾ, ਤਾਂ 2200 ਦਾ ਸੂਟ ਤੁਹਾਨੂੰ 3200 ਦਾ ਸੂਟ ਪਊਗਾ ਜੀ, ਵਿੱਚ ਹੀ ਦੁਪੱਟਾ ਫਿਨਿਸ਼ਿੰਗ ਕਰਕੇ। ਜੇ ਤੁਸੀਂ ਲਓਗੇ ਜੀ ਇਹਨੂੰ ਹਨਾ ਕਾਟਨ ਸਿਲਕ ਦੀ ਸਲਵਾਰ ਨਾਲ ਤਾਂ ਤੁਹਾਨੂੰ ਪਊਗਾ ਜੀ ਇਹ 3000। ਅੱਗੇ ਤੁਹਾਡੀ ਮਰਜ਼ੀ ਹੈ, ਕਲਰ ਬਹੁਤ ਨੇ ਆਪਣੇ ਕੋਲੇ ਬਰਬਰੀ ਦੇ ਵਿੱਚ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ।
ਚਲੋ ਜੀ, ਇਸ ਤੋਂ ਬਾਅਦ ਆ ਗਿਆ ਜੀ ਕਾਟਨ ਦਾ ਸੂਟ। ਇਹ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੋਈ ਪਈ ਹੈ। ਇਹ ਸੂਟ ਜੇ ਲੈਣੇ ਨੇ, ਹੁਣ ਇਹ ਕੱਲ੍ਹ ਹੀ ਆਪਣੇ ਕੋਲੇ ਆਇਆ ਨਿਊ ਸਟਾਕ, ਤੇ ਮੇਰੀਆਂ ਭੈਣਾਂ ਜਲਦੀ ਜਲਦੀ ਹੈ ਨਾ ਆਪਣੇ ਸੂਟ ਨੇ ਜਿਹੜੇ ਆਰਡਰ ਕਰ ਸਕਦੀਆਂ ਨੇ। ਦੇਖੋ ਜੀ, ਇਹਦੇ ਆਪਾਂ ਗਲੇ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਬਣਾਇਆ ਜੀ, ਪੱਟੀ ਲਾ ਕੇ ਸਾਈਡ ਤੇ ਆਪਾਂ ਨੇ ਜਿਹੜੀ ਕੱਢੀ ਹੈ ਜੀ ਪਿੰਕ ਕਲਰ ਦੀ ਲੇਸ, ਤੇ ਬਾਹਾਂ ਤੇ ਇਸ ਤਰ੍ਹਾਂ ਚਾਕਾਂ ਤੇ ਸਾਰੀ ਲੇਸ ਹੈ ਜਿਹੜੀ ਤੁਹਾਨੂੰ ਪੂਰੀ ਫਿਨਿਸ਼ਿੰਗ ਵਾਲੀ ਮਿਲੂਗੀ ਜੀ। ਸਿਲਾਈ ਪੂਰੀ ਸਫਾਈ ਵਾਲੀ ਹੋਊਗੀ, ਫਾਹਾ ਨਹੀਂ ਵੱਢਿਆ ਹੋਊਗਾ। ਦੇਖੋ ਜੀ, ਤੇ ਇਸ ਤੋਂ ਬਾਅਦ ਇਹਦੇ ਨਾਲ ਹੈਗੀ ਹੈ ਜੀ ਸੈਲਫ ਪ੍ਰਿੰਟ ਦੀ ਸਲਵਾਰ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ ਜੀ, ਇੱਕ ਮਿਲੂਗਾ ਜੀ ਔਰੇਂਜ ਕਲਰ ਤੇ ਫਰੋਜ਼ੀ colour, grey colour, yellow colour, ਚਾਰ ਕਲਰ ਨੇ ਇਹਦੇ ਵਿੱਚ। ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਇਹ ਜੇ ਬਿਨਾਂ ਦੁਪੱਟੇ ਤੋਂ ਸੂਟ ਲਓਗੇ ਜੀ ਤੁਸੀਂ, 950 ਰੁਪਏ ਪ੍ਰਾਈਜ਼ ਰਹੂਗਾ ਜੀ। ਜੇ ਤੁਸੀਂ ਦੁਪੱਟੇ ਨਾਲ ਸੂਟ ਹੈ ਜਿਹੜਾ ਰੈਡੀ ਕਰਵਾਓਗੇ ਜੀ, ਤਾਂ ਤੁਹਾਨੂੰ 800, 850 ਰੁਪਏ ਦੁਪੱਟੇ ਦਾ ਐਕਸਟਰਾ ਲੱਗ ਜੂਗਾ। ਦੇਖੋ ਜੀ, ਆਪਾਂ ਨੇ ਇਹਦੇ ਨਾਲ ਦੁਪੱਟਾ ਰੱਖਿਆ ਬਹੁਤ ਪਿਆਰਾ ਯੈਲੋ ਕਲਰ ਕਰਕੇ। ਇਹਦੇ ਵਿੱਚ ਆਪਾਂ ਇਹਦੇ ਮਜੈਂਟਾ ਦੇ ਆਪਾਂ ਨੇ ਹਲਕੇ ਛੋਟੇ ਛੋਟੇ ਫੁੱਲ ਪਾਏ ਨੇ ਜੀ, ਮਜੈਂਟਾ ਕਲਰ ਦੀ ਦਿੱਤੀ ਹੈ ਜੀ ਫਿਨਿਸ਼ਿੰਗ ਇਹਨੂੰ। ਦੇਖੋ, ਜੇ ਤੁਸੀਂ ਸੂਟ ਰੈਡੀ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਬਾਕੀ ਤੁਸੀਂ ਮੇਰੇ ਤੋਂ ਮੈਸੇਜ ਕਰਕੇ ਪੁੱਛ ਸਕਦੇ ਹੋ ਵੀ ਕਿਹੜਾ ਸੂਟ ਹੈ ਨਾ ਕਿੰਨੇ ਦਾ ਪਊਗਾ ਜਾਂ ਮਿਲੂਗਾ। ਤੁਸੀਂ ਜੋ ਵੀ ਤੁਹਾਡੇ ਮਨ ਦੇ ਵਿੱਚ ਗੱਲ ਕਰਨੀ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੈਂ ਤੁਹਾਨੂੰ ਪੰਜ ਛੇ ਸੂਟ ਦਿਖਾ ਦਿੱਤੇ ਨੇ, ਤੁਹਾਨੂੰ ਮੇਰੇ ਰੰਗ, ਡਿਜ਼ਾਈਨ, ਸੂਟ, ਸਟਿਚਿੰਗ ਪਸੰਦ ਆਈ ਹੋਊਗੀ। ਜਿਨ੍ਹਾਂ ਭੈਣਾਂ ਨੇ ਸੂਟ ਆਰਡਰ ਕਰਨੇ ਨੇ ਜੀ, ਤੁਸੀਂ ਅੱਗੇ ਕਰਵਾ ਚੌਥ ਆ ਰਿਹਾ ਜੀ, ਦੀਵਾਲੀ ਤੇ ਅੱਗੇ ਦੁਸਹਿਰਾ ਤੇ ਹੈ ਨਾ ਹੁਣ ਤਿਉਹਾਰ ਨੇ ਜਿਹੜੇ ਸ਼ੁਰੂ ਹੋ ਗਏ, ਤੇ ਤੁਸੀਂ ਸਿੰਗਲ ਸਿੰਗਲ ਸੂਟ ਆਰਡਰ ਕਰਕੇ ਦੇਖ ਲਓ, ਬਾਅਦ ਦੇ ਵਿੱਚ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਦੀ ਫੈਬਰਿਕ ਹੈ, ਕਿਵੇਂ ਦਾ ਰੇਟ ਹੈ ਜੀ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾ ਦਿੱਤੇ ਨੇ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਜੀ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।